ਉਹ ਸਰ ਨਾਨਾ ਦਾ ਨਾ ਆਦਾ ਬੋਲੀ ਕਾਜ ਸਵਾਰ ਦੀ ਬੋਲੀ ਵਿਗਾੜ।
ਸਾਜੀ ਜਿਹੜੇ ਕਰੋਗੇ ਨਾ, ਇਹ ਵੀ ਗੰਦ ਨਾ ਜਾਏ, ਠੀਕ ਹੈ ਨਾ? ਇਹ ਵੈਲਡਿੰਗ ਕੱਟ ਥੋੜੀ ਜਿਹੀ ਸੇਕ ਦਿਓ, ਕਿਉਂਕਿ ਪਾਣੀ ਦਾ ਪ੍ਰੈਸ਼ਰ ਨਾ ਹੋਵੇ। ਡਿਗਿਆਣਾ ਕੈਂਪ ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਗਲੀ ਹੈ, ਉੱਥੇ ਖੜੇ ਆ। ਇਹ ਤੁਸੀਂ ਦੇਖ ਸਕਦੇ ਹੋ ਕਿ ਸੈਕਟਰੀ ਸਾਹਿਬ ਨੇ ਤਿੰਨ ਦਿਨ ਪਹਿਲੇ ਕੰਪਲੇਂਟ ਕੀਤੀ ਸੀ ਕਿ ਪਾਈਪ ਜਿਹੜੀ ਹੈ ਇਹ ਲੀਕ ਕਰ ਰਹੀ ਹੈ, ਪਾਣੀ ਲੀਕ ਕਰ ਰਿਹਾ ਤੇ ਜਿਹੜੇ ਆਉਣ ਜਾਣ ਵਾਲੇ ਲੋਕਾਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ। ਇਹ ਦੇਖੋ ਤੁਸੀਂ ਪੁਰਾਣੀ ਪਾਈਪ, ਇਹ ਤੀਹ ਸਾਲ ਪੁਰਾਣੀ ਪਾਈਪਾਂ ਪਈ ਦੀਆਂ ਨੇ। ਇਹ ਪਹਿਲੇ ਕੀ ਹੁੰਦਾ ਸੀ ਕਿ ਰੱਸੀ ਨਾਲ ਇਹਦੀ ਲੀਕੇਜ ਬੰਦ ਕਰਦੇ। ਇਹ ਦੇਖੋ ਤੁਸੀਂ ਰੱਸੀ, ਇਹ ਰੱਸੇ ਪਾ ਕੇ ਨਾ ਇਹਦੀ ਲੀਕੇਜ ਬੰਦ ਕਰਦੇ ਸੀ ਤੇ ਉਹ ਜਿਤਨੀ ਦੇਰ ਰੱਸੀ ਗਲਦੀ, ਉਹਦੇ ਉੱਤੇ ਚੱਲਦਾ, ਉਹਦੇ ਬਾਅਦ ਜਦੋਂ ਗਲ ਜਾਂਦੀ ਸੀ, ਫਿਰ ਲੀਕੇਜ ਦੁਬਾਰਾ ਸ਼ੁਰੂ ਹੋ ਜਾਂਦੀ ਸੀ।
ਜੰਮੂ ਦੇ ਡਿਗਿਆਣਾ ਕੈਂਪ ਦੇ ਗੁਰਦੁਆਰਾ ਸਾਹਿਬ ਦੀ ਗਲੀ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਪਾਣੀ ਦੀ ਲੀਕੇਜ ਦੇ ਕਾਰਨ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਸੀ। ਖਾਸ ਕਰਕੇ ਸਵੇਰੇ ਸ਼ਾਮ ਹਨੇਰੇ ਦੇ ਸਮੇਂ ਗੁਰਦੁਆਰਾ ਸਾਹਿਬ ਆਉਣ ਜਾਣ ਵਾਲੀ ਸੰਗਤ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਪੀਐਚਈ ਡਿਪਾਰਟਮੈਂਟ ਦੇ ਨਾਲ ਮਿਲ ਕੇ Parvinder Singh Happy ਨੇ ਇਸ ਪਾਣੀ ਦੀ ਲੀਕੇਜ ਦਾ ਪੱਕਾ ਇਲਾਜ ਕਰਵਾਇਆ, ਤਾਂ ਕਿ ਆਮ ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸਾਡੇ ਨਾਲ ਗੱਲਬਾਤ ਕਰਦਿਆਂ Parvinder Singh Happy ਨੇ ਜਾਣਕਾਰੀ ਦਿੱਤੀ ਕਿ ਆਉਣ ਵਾਲੇ ਸਮੇਂ ਵਿੱਚ ਜਲ ਜੀਵਨ ਮਿਸ਼ਨ ਦੀਆਂ ਨਵੀਆਂ ਸਕੀਮਾਂ ਦਾ ਫਾਇਦਾ ਵੀ ਸਾਰੇ ਇਲਾਕੇ ਨੂੰ ਦਿਵਾਉਣਗੇ ਅਤੇ ਪੀਐਚਈ ਦੇ ਉੱਚ ਅਧਿਕਾਰੀਆਂ ਦਾ ਧੰਨਵਾਦ ਕਰਦੇ ਹੋਏ ਅਪੀਲ ਵੀ ਕੀਤੀ ਕਿ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀ ਪਰੇਸ਼ਾਨੀਆਂ ਨੂੰ ਇਸੇ ਤਰ੍ਹਾਂ ਛੇਤੀ ਤੋਂ ਛੇਤੀ ਹੱਲ ਕੀਤਾ ਜਾਏਗਾ।
मतलब एह् पैप पेदे कदूं क्या पैह्लें इ'यै पौंदे हे, पैह्लें वैल्डिंग शैल्डिंग निं ना है, पैह्लें देसी गै चला दे हे। हून इ'यै अजकल थोह्ड़ा टाइम।
ਤੁਹਾਡੇ ਹੁਕਮ ਦੀ ਪੂਰੀ ਪਾਲਣਾ ਹੁੰਦੀ ਹੈ। ਹੈਂ? ਇਹ ਦੇਖੋ, ਇਹ ਇਹ ਪਾਈਪ ਜਿਹੜੀ ਹੈ ਨਾ, ਇਹ ਪਾਈਪ ਤੁਸੀਂ ਦੇਖ ਲਓ ਨਾ, ਇਹ ਪਾਈਪ ਰੱਸੇ ਪਾ ਕੇ ਇਹਨਾਂ ਨੇ ਪਹਿਲੇ ਪੁਰਾਣਾ। ਇਹ ਆਪ ਦੇਖੀਏ, ਅੱਜ ਅਸੀਂ ਡਿਗਿਆਣਾ ਕੈਂਪ ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਗਲੀ ਹੈ, ਉੱਥੇ ਖੜੇ ਆ। ਇਹ ਤੁਸੀਂ ਦੇਖ ਸਕਦੇ ਹੋ ਕਿ ਸੈਕਟਰੀ ਸਾਹਿਬ ਨੇ ਤਿੰਨ ਦਿਨ ਪਹਿਲੇ ਕੰਪਲੇਂਟ ਕੀਤੀ ਸੀ ਕਿ ਪਾਈਪ ਜਿਹੜੀ ਹੈ ਇਹ ਲੀਕ ਕਰ ਰਹੀ ਹੈ, ਪਾਣੀ ਲੀਕ ਕਰ ਰਿਹਾ ਤੇ ਜਿਹੜੇ ਆਉਣ ਜਾਣ ਵਾਲੇ ਲੋਕਾਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ। ਇਹ ਦੇਖੋ ਤੁਸੀਂ ਪੁਰਾਣੀ ਪਾਈਪ, ਇਹ ਤੀਹ ਸਾਲ ਪੁਰਾਣੀ ਪਾਈਪਾਂ ਪਈ ਦੀਆਂ ਨੇ। ਇਹ ਪਹਿਲੇ ਕੀ ਹੁੰਦਾ ਸੀ ਕਿ ਰੱਸੀ ਨਾਲ ਇਹਦੀ ਲੀਕੇਜ ਬੰਦ ਕਰਦੇ। ਇਹ ਦੇਖੋ ਤੁਸੀਂ ਰੱਸੀ, ਇਹ ਰੱਸੇ ਪਾ ਕੇ ਨਾ ਇਹਦੀ ਲੀਕੇਜ ਬੰਦ ਕਰਦੇ ਸਨ ਤੇ ਉਹ ਜਿਤਨੀ ਦੇਰ ਰੱਸੀ ਗਲਦੀ, ਉਹਦੇ ਉੱਤੇ ਤੱਕ ਚੱਲਦਾ, ਉਹਦੇ ਬਾਅਦ ਜਦੋਂ ਗਲ ਜਾਂਦੀ ਸੀ, ਫਿਰ ਲੀਕੇਜ ਦੁਬਾਰਾ ਸ਼ੁਰੂ ਹੋ ਜਾਂਦੀ ਸੀ। ਤੇ ਅਸੀਂ ਕੰਟੈਕਟ ਕੀਤਾ ਜੇਈ ਸਾਹਿਬ ਨੂੰ, ਐਕਸੀਅਨ ਸਾਹਿਬ ਦੇ ਨੋਟਿਸ ਹੀ ਲਿਆਂਦਾ ਤੇ ਅੱਜ ਇੰਸਪੈਕਟਰ ਜਿਹੜਾ ਏਰੀਆ ਇੰਸਪੈਕਟਰ ਨੇ ਇੱਥੇ ਦੇ ਪੀਐਚਈ ਦੇ, ਉਹ ਆਏ ਮੌਕੇ ਤੇ, ਇਹ ਲੇਬਰ ਲੱਗੀ ਦੀ ਹੈ। ਇਹ ਤੁਸੀਂ ਦੇਖੋ ਕਿ ਹੁਣ ਅਸੀਂ ਇਹਨੂੰ ਪੱਕਾ ਨਵੀਂ ਪਾਈਪ ਪਾ ਕੇ ਇਹਦਾ ਟੋਟਾ ਪਾਈਪ ਦਾ ਨਵਾਂ ਪਾ ਕੇ ਤੇ ਇਹਨੂੰ ਵੈਲਡਿੰਗ ਕਰਾ ਰਹੇ ਹਾਂ। ਵੈਲਡਿੰਗ ਕਰਾਉਣ ਨਾਲ ਕੀ ਹੋ ਰਿਹਾ ਕਿ ਜਿਹੜੀ ਇਹਦੀ ਜਿਹੜੀ ਲੀਕੇਜ ਹੈ, ਉਹਨੇ ਲੀਕੇਜ ਨਹੀਂ ਹੋਏਗੀ। ਇਹ ਜਿਹੜਾ ਰੱਸੀ ਵਾਲਾ ਮਸਲਾ ਜਿਹੜਾ ਹੈ, ਪੁਰਾਣਾ ਆਊਟਡੇਟਡ ਮਸਲਾ ਹੋ ਗਿਆ, ਉਹਨਾਂ ਨੇ ਨਵਾਂ ਅਸੀਂ ਵੈਲਡਿੰਗ ਦੇ ਤਰ੍ਹਾਂ ਇਹਨੂੰ ਲੀਕੇਜ ਜਿਹੜੀ ਦੂਰ ਕਰਵਾ ਰਹੇ ਹਾਂ। ਤੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਪੀਐਚਈ ਵਿਭਾਗ ਦੇ ਜਿਤਨੇ ਵੀ ਅਧਿਕਾਰੀ ਹਨ, ਚਾਹੇ ਉਹ ਚੀਫ ਇੰਜੀਨੀਅਰ ਸਾਹਿਬ ਹਨ, ਐਕਸੀਅਨ ਸਾਹਿਬ ਹਨ, ਸੁਪਰਡੈਂਟ ਇੰਜੀਨੀਅਰ ਸਾਹਿਬ ਹਨ, ਜੇਈ ਸਾਹਿਬ ਹਨ, ਏਰੀਆ ਇੰਸਪੈਕਟਰ ਸਾਹਿਬ ਹਨ, ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਦੋਂ ਜਦੋਂ ਵੀ ਅਸੀਂ ਉਹਨਾਂ ਨੂੰ ਆਪਣੀ ਕੋਈ ਪਰੇਸ਼ਾਨੀ ਦੱਸੀ ਹੈ ਤੇ ਉਹਨਾਂ ਨੇ ਹਰ ਮੌਕੇ ਤੇ ਸਾਡੀ ਬਾਂਹ ਫੜੀ ਔਰ ਸਾਡੀ ਪਰੇਸ਼ਾਨੀ ਦਾ ਹੱਲ ਕੀਤਾ ਹੈ। ਤੇ ਅੱਜ ਉਹਦੇ ਮੱਦੇਨਜ਼ਰ ਤੁਸੀਂ ਦੇਖ ਰਹੇ ਹੋ ਕਿ ਡਿਗਿਆਣਾ ਕੈਂਪ ਗੁਰਦੁਆਰਾ ਸਾਹਿਬ ਦੇ ਬਾਹਰ ਬਿਲਕੁਲ ਜਿਹੜਾ ਹੈ ਪੀਐਚਈ ਡਿਪਾਰਟਮੈਂਟ ਦੀ ਜਿਹੜੀ ਟੀਮ, ਪੂਰੀ ਟੀਮ ਇੱਥੇ ਕੰਮ ਕਰ ਰਹੀ ਹੈ ਔਰ ਇਹ ਹੋਰ ਅੱਧੇ ਘੰਟੇ ਬਾਅਦ ਪਾਈਪ ਜਿਹੜੀ ਹੈ ਇਹ ਫਿੱਟ ਹੋ ਜਾਏਗੀ ਔਰ ਜਿਹੜੀ ਪਾਣੀ ਦੀ ਜਿਹੜੀ ਸਪਲਾਈ ਹੈ ਉਹ ਬਿਲਕੁਲ ਪ੍ਰੋਪਰ ਤਰੀਕੇ ਨਾਲ ਜਿਹੜੀ ਛੱਡ ਦਿੱਤੀ ਜਾਏਗੀ ਤੇ ਲੋਕਾਂ ਨੂੰ ਸਾਫ਼ ਤੇ ਸਵੱਛ ਪਾਣੀ ਮਿਲੇਗਾ। ਇਹਨੂੰ ਪਾਣੀ ਪਾ ਕੇ ਚੈੱਕ ਵੀ ਕਰਨਾ ਥੋੜਾ ਜਿਹਾ।
ਪਾਣੀ ਸਹੀ ਹੈ ਤੁਹਾਡਾ?
ਹੈਂ?
ਪਾਣੀ ਸਹੀ ਹੈ, ਪਾਣੀ ਸਹੀ।